ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। tarntaran ਦੀ ਜ਼ਿਮਨੀ ਚੋਣ ਤਾਂ ਕਦੋਂ ਦੀ ਨਿਬੜ ਗਈ ਹੈ, ਪਰ ਇਸ ਚੋਣ ਨਾਲ ਜੁੜੇ ਵਿਵਾਦ ਖਤਮ ਹੋਣ ਦਾ ਨਾਮ ਹੀ ਨਹੀਂ ਲੈ ਰਹੇ। ਹਰਮੀਤ ਸੰਧੂ ਨੇ ਤਾਂ ਐਮਐਲਏ ਦੀ ਸਹੁੰ ਚੌਥੀ ਵਾਰ ਚੁੱਕ ਕੇ ਇੱਕ ਨਵੀਂ ਪਾਰੀ ਦੀ ਸ਼ੁਰੂਆਤ ਕਰ ਲਈ ਹੈ, ਪਰ ਰਾਜਾ ਵੜਿੰਗ ਦੇ ਪੁਰਾਣੇ ਫਿਕਰ ਮੁੱਕਣ ਦੀ ਥਾਂ ਤੇ ਵਧਦੇ ਹੀ ਜਾ ਰਹੇ ਹਨ। ਸਾਰੇ ਜਾਣਦੇ ਹਨ ਕਿ Punjab State Schedule Caste Commission ਨੇ ਪੰਜਾਬ ਪੁਲਿਸ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ 10 ਦਿਨਾਂ ਦੇ ਅੰਦਰ ਗ੍ਰਿਫਤਾਰ ਕਰਨ ਦੇ ਹੁਕਮ ਸੁਣਾਏ ਸੀ। ਕਮਿਸ਼ਨ ਦੇ ਚੇਅਰਮੈਨ jasbirsinghgarhi ਨੇ ਕਪੂਰਥਲਾ ਦੇ ਡੀਐਸਪੀ ਹਰਗੁਰਦੇਵ ਸਿੰਘ ਨੂੰ ਚੰਡੀਗੜ੍ਹ ਤਲਬ ਕੀਤਾ ਸੀ, ਇਹ ਸਮਝਾਉਣ ਦੇ ਲਈ ਕਿ ਕਾਰਵਾਈ ਦੇ ਵਿੱਚ ਦੇਰੀ ਕਿਉਂ ਹੋ ਰਹੀ ਹੈ। ਡੀਐਸਪੀ ਨੇ ਸਮਝਾਉਣ ਦੇ ਦੌਰਾਨ, ਜਦੋਂ ਇਹ ਸੁਣਵਾਈ ਹੋ ਰਹੀ ਸੀ, ਇਹ ਦੱਸਿਆ ਕਿ ਕੁਝ ਤਕਨੀਕੀ ਪ੍ਰਕਿਰਿਆ ਹੈ ਜਿਸ ਦੇ ਵਿੱਚ ਵੀਡੀਓ ਦੀ ਫੋਰੈਂਸਿਕ ਜਾਂਚ ਵੀ ਸ਼ਾਮਿਲ ਹੈ, ਉਹ ਪ੍ਰਕਿਰਿਆ ਜਾਰੀ ਹੈ ਤੇ ਇਸ ਪ੍ਰਕਿਰਿਆ ਨੂੰ ਥੋੜ੍ਹਾ ਸਮਾਂ ਲੱਗਦਾ ਹੈ, ਹਫ਼ਤੇ 10 ਦਿਨ ਦਾ ਸਮਾਂ ਲੱਗ ਸਕਦਾ ਹੈ। ਗੜ੍ਹੀ ਇਸ ਜਵਾਬ ਤੋਂ ਸੰਤੁਸ਼ਟ ਨਹੀਂ ਹੋਏ ਤੇ 20 ਨਵੰਬਰ ਤੱਕ ਰਾਜਾ ਵੜਿੰਗ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਸੁਣਾਏ ਸੀ। ਇਹ ਕਿਹਾ ਸੀ ਕਿ ਉਹਨੂੰ 20 ਨਵੰਬਰ ਦੇ ਤੱਕ ਗ੍ਰਿਫਤਾਰ ਕਰੋ। ਕਪੂਰਥਲੇ ਦੇ ਸਾਈਬਰ ਕ੍ਰਾਈਮ ਪੁਲਿਸ ਥਾਣੇ ਦੇ ਵਿੱਚ ਬੂਟਾ ਸਿੰਘ ਦੇ ਬੇਟੇ ਸਰਬਜੋਤ ਸਿੰਘ ਦੀ ਸ਼ਿਕਾਇਤ ਤੇ SC ST act ਤੇ ਭਾਰਤੀ ਨਿਆਂ ਸੰਹਿਤਾ BNS ਦੀਆਂ ਧਾਰਾਵਾਂ ਦੇ ਹੇਠ ਕੇਸ ਦਰਜ ਹੈ। ਕੱਲ੍ਹ ਸਾਰੇ ਜਾਣਦੇ ਹੋ 20 ਨਵੰਬਰ ਸੀ ਤੇ ਰਾਜਾ ਵੜਿੰਗ ਦੀ ਪਾਈ ਹੋਈ ਪਟੀਸ਼ਨ ਦੀ ਸੁਣਵਾਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੀ, ਪਰ ਜੱਜ ਸਾਹਿਬ ਨੇ ਆਪਣੇ ਆਪ ਨੂੰ ਕੇਸ ਸੁਣਨ ਤੋਂ ਵੱਖ ਕਰ ਲਿਆ। ਇਸ ਪਟੀਸ਼ਨ ਦੀ ਸੁਣਵਾਈ ਹੋ ਨਹੀਂ ਸਕੀ। ਇਸ ਪਟੀਸ਼ਨ ਦੇ ਵਿੱਚ ਰਾਜਾ ਵੜਿੰਗ ਨੇ Punjab State Commission for Schedule Caste ਦੇ ਨੋਟਿਸ ਨੂੰ ਚੈਲੰਜ ਕੀਤਾ ਸੀ। ਪਟੀਸ਼ਨ ਦੇ ਵਿੱਚ ਰਾਜਾ ਵੜਿੰਗ ਨੇ ਕਮਿਸ਼ਨ ਦੀ ਕਾਰਵਾਈ ਨੂੰ ਮਨਮਾਨੀ, ਸਬੂਤਾਂ ਤੋਂ ਅਸਮਰਥਿਤ ਤੇ ਰਾਜਨੀਤਿਕ ਵਿਚਾਰਾਂ ਤੋਂ ਪ੍ਰੇਰਿਤ ਦੱਸਿਆ ਸੀ। ਵੜਿੰਗ ਦੇ ਵਕੀਲਾਂ ਸੀਨੀਅਰ ਵਕੀਲ ਵਿਪਿਨ ਘਈ ਤੇ ਨਿਖਿਲ ਘਈ ਨੇ ਤੁਰੰਤ ਸੁਣਵਾਈ ਦੀ ਮੰਗ ਕੀਤੀ ਸੀ ਤੇ ਜਵਾਬ ਦੇ ਵਿੱਚ ਜਸਟਿਸ ਸੁਵੀਰ ਸਹਿਗਲ ਨੇ ਨਿਰਦੇਸ਼ ਦਿੱਤਾ ਕਿ ਚੀਫ ਜਸਟਿਸ ਤੋਂ ਆਦੇਸ਼ ਲੈ ਕੇ ਮਾਮਲਾ ਕਿਸੇ ਹੋਰ ਬੈਂਚ ਦੇ ਕੋਲ ਰੱਖਿਆ ਜਾਵੇ, ਉਹ ਇਸ ਮਾਮਲੇ ਨੂੰ ਸੁਣ ਨਹੀਂ ਸਕਦੇ। ਕਮਿਸ਼ਨ ਨੇ ਰਾਜਾ ਵੜਿੰਗ ਨੂੰ 6 ਨਵੰਬਰ ਨੂੰ ਪੇਸ਼ ਹੋਣ ਦੇ ਲਈ ਕਿਹਾ ਸੀ, ਪਰ ਹਜੇ ਤੱਕ ਰਾਜਾ ਵੜਿੰਗ ਉੱਥੇ ਪੇਸ਼ ਨਹੀਂ ਹੋਏ। ਉਹ ਵਾਰ-ਵਾਰ ਉਸ ਪੇਸ਼ੀ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ। ਕੋਈ ਨਾ ਕੋਈ ਯਤਨ, ਕੋਈ ਨਾ ਕੋਈ ਹੀਲਾ ਉਸ ਪੇਸ਼ੀ ਤੋਂ ਬਚਣ ਦੇ ਲਈ ਲਗਾਤਾਰ ਕੀਤਾ ਜਾ ਰਿਹਾ ਹੈ। ਹੁਣ ਇਹ ਜਿਹੜੀ ਪਟੀਸ਼ਨ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਹੋਈ ਹੈ, ਉਸ ਪਟੀਸ਼ਨ ਦੇ ਵਿੱਚ ਵੜਿੰਗ ਨੇ ਇਸ ਕਮਿਸ਼ਨ ਨੇ ਜੋ ਨੋਟਿਸ ਜਾਰੀ ਕੀਤਾ ਹੈ ਉਸ ਨੂੰ ਗੈਰ ਕਾਨੂੰਨੀ, ਅਨਿਆਂਪੂਰਨ ਤੇ ਅਧਿਕਾਰ ਖੇਤਰ ਤੋਂ ਬਿਨਾਂ ਪਾਸ ਕੀਤਾ ਗਿਆ ਦੱਸਿਆ ਹੈ।
ਲੁਧਿਆਣਾ ਤੋਂ ਐਮਪੀ ਦਾ ਇਹ ਵੀ ਮੰਨਣਾ ਹੈ ਕਿ ਕਮਿਸ਼ਨ ਨੇ ਕਾਰਵਾਈ ਤਾਂ ਸੋ ਮੋਟੋ ਸ਼ੁਰੂ ਕਰ ਦਿੱਤੀ ਹੈ, ਪਰ ਸ਼ਿਕਾਇਤ ਕੀ ਹੈ ਇਹ ਮੈਨੂੰ ਨਹੀਂ ਦੱਸਿਆ ਗਿਆ, ਤੱਥ ਨਹੀਂ ਦੱਸੇ ਗਏ, ਸਹਾਇਕ ਸਮੱਗਰੀ ਨੱਥੀ ਨਹੀਂ ਕੀਤੀ ਜਿਸ ਨਾਲ ਮੈਨੂੰ ਇਹ ਸਮਝ ਸਕੇ ਕਿ ਮੈਂ ਉਲੰਘਣਾ ਕੀ ਕੀਤੀ ਹੈ। ਪਟੀਸ਼ਨ ਦੇ ਵਿੱਚ ਜਿਰ੍ਹਾ ਕੀਤੀ ਗਈ ਹੈ ਕਿ ਇਸ ਜਾਣਕਾਰੀ ਤੋਂ ਬਿਨਾਂ ਉਹ ਅਰਥਪੂਰਨ ਜਵਾਬ ਦੇਣ ਦੇ ਅਧਿਕਾਰ ਤੋਂ ਅਪਾਹਜ ਹੋ ਗਏ ਨੇ, ਕ੍ਰਿਪਲ ਹੋ ਗਏ ਨੇ। ਉਹ ਚੰਗੇ ਤਰੀਕੇ ਦੇ ਨਾਲ ਇਸ ਨੋਟਿਸ ਦਾ ਜਵਾਬ ਨਹੀਂ ਦੇ ਸਕਣਗੇ ਕਿਉਂਕਿ ਸਪੋਰਟਿੰਗ ਮਟੀਰੀਅਲ ਉਹਨਾਂ ਨੂੰ ਕੁਛ ਦਿੱਤਾ ਨਹੀਂ ਗਿਆ। ਦੋਸ਼ ਕੀ ਨੇ, ਕਿਸ ਬੇਸ ਤੇ ਲਾਏ ਗਏ ਨੇ, ਉਹਦੇ ਦਸਤਾਵੇਜ਼ ਮੈਨੂੰ ਕੋਈ ਵੀ ਦਿੱਤੇ ਨਹੀਂ ਗਏ। ਇਸ ਪਟੀਸ਼ਨ ਦੇ ਮੁਤਾਬਿਕ ਕਮਿਸ਼ਨ ਨੇ ਇਸ ਤਰੀਕੇ ਨਾਲ ਕੰਮ ਕੀਤਾ ਹੈ ਜੋ ਕਿ ਕੁਦਰਤੀ ਨਿਆਂ ਦੇ ਸਿਧਾਂਤ ਦੀ ਉਲੰਘਣਾ ਕਰਦਾ ਹੈ, ਕਿਉਂਕਿ ਨੋਟਿਸ ਬਿਨਾਂ ਕਿਸੇ ਬੁਨਿਆਦੀ ਸਮੱਗਰੀ, ਅੰਡਰਲਾਈਂਗ ਮਟੀਰੀਅਲ ਤੋਂ ਆਇਆ ਹੈ। ਯਾਚਕਾ ਦੇ ਵਿੱਚ ਲਿਖਿਆ ਹੈ ਕਿ ਪਟੀਸ਼ਨਰ ਨੂੰ ਨਾ ਤਾਂ ਸ਼ਿਕਾਇਤ ਦਿੱਤੀ ਗਈ ਹੈ, ਨਾ ਹੀ ਕੋਈ ਦਸਤਾਵੇਜ਼, ਨਾ ਹੀ ਕਿਸੇ ਦਾ ਬਿਆਨ ਜੋ ਦਰਜ ਹੋਇਆ ਹੈ, ਨਾ ਹੀ ਕੋਈ ਰਿਕਾਰਡਿੰਗ ਦਿੱਤੀ ਗਈ ਹੈ ਤੇ ਨਾ ਹੀ ਕੋਈ ਸਬੂਤ ਜੋ ਇਹਨਾਂ ਦੋਸ਼ਾਂ ਦਾ ਆਧਾਰ ਬਣ ਸਕੇ ਕਿ ਕਿਸ ਆਧਾਰ ਦੇ ਉੱਤੇ ਇਹ ਦੋਸ਼ ਉਹਨਾਂ ਦੇ ਖਿਲਾਫ ਲਾਏ ਗਏ। ਇਹ ਪਾਰਦਰਸ਼ਤਾ ਦੇ ਉਲਟ ਹੈ ਤੇ ਗੰਭੀਰ ਪੱਖਪਾਤ ਪੈਦਾ ਕਰਦਾ ਹੈ। ਵੜਿੰਗ ਇੱਥੇ ਹੀ ਬਸ ਨਹੀਂ ਕਰਦਾ, ਉਹ ਅੱਗੇ ਹੋਰ ਦੋਸ਼ ਲਾਉਂਦਾ ਹੈ ਕਿ ਕਮਿਸ਼ਨ ਦੀ ਕਾਰਵਾਈ ਪੋਲੀਟੀਕਲੀ ਮੋਟੀਵੇਟਡ ਹੈ, ਮਤਲਬ ਸਿਆਸਤ ਤੋਂ ਪ੍ਰੇਰਿਤ ਹੈ ਤੇ ਜਲਦਬਾਜ਼ੀ ਦੇ ਵਿੱਚ ਕੀਤੀ ਗਈ ਹੈ। ਇਉਂ ਲੱਗਦਾ ਹੈ ਕਿ ਨੋਟਿਸ ਪਟੀਸ਼ਨ ਕਰਤਾ ਦੀ ਪਬਲਿਕ ਸਟੈਂਡਿੰਗ, ਜਿਹੜੀ ਜਨਤਾ ਦੇ ਵਿੱਚ ਉਹਦੀ ਰੁਤਬਾ ਹੈ, ਉਹਦਾ ਥਾਂ ਹੈ, ਸਥਾਨ ਬਣਾਇਆ ਹੋਇਆ ਹੈ, ਉਸ ਨੂੰ ਨੁਕਸਾਨ ਪਹੁੰਚਾਉਣ ਦੀ ਮਨਸ਼ਾ ਦੇ ਨਾਲ ਹੀ ਤਿਆਰ ਕੀਤਾ ਗਿਆ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਹੋਣ ਦੀ ਹੈਸੀਅਤ ਦੇ ਨਾਲ ਜੋ ਉਹਨਾਂ ਦਾ ਅਕਸ ਹੈ, ਉਸ ਨੂੰ ਸੱਟ ਮਾਰਨ ਲਈ ਬਣਾਇਆ ਗਿਆ ਹੈ। ਇਹ ਨੋਟਿਸ ਉਹਨਾਂ ਦੀ ਪ੍ਰਧਾਨਗੀ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਇਸ ਕਾਰਵਾਈ ਦੀ ਟਾਈਮਿੰਗ ਵੀ ਆਪਣੇ ਮੂੰਹੋਂ ਆਪ ਬੋਲਦੀ ਹੈ ਕਿ ਇਸ ਨੋਟਿਸ ਦੀ ਮਨਸ਼ਾ ਕੀ ਹੈ। ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਬਿਨਾਂ ਮੇਰੇ ਨਾਲ ਉਹ ਸਭ ਕੁਝ ਸਾਂਝਾ ਕੀਤੇ ਬਗੈਰ ਕਿ ਕਿਸ ਚੀਜ਼ ਤੇ ਕੇਸ ਬਣਾਇਆ ਗਿਆ ਹੈ, ਫੇਰ ਵੀ ਕਾਰਵਾਈ ਨੂੰ ਅੱਗੇ ਵਧਾਉਣਾ ਵੀ ਇਹ ਦਰਸਾਉਂਦਾ ਹੈ ਕਿ ਫੈਸਲੇ ਦੇ ਪਿੱਛੇ ਕਾਨੂੰਨ ਦੀ ਬਦਨੀਅਤੀ ਹੈ, ਬਦਨੀਤੀ ਹੈ। ਵੜਿੰਗ ਨੇ ਅਦਾਲਤ ਤੋਂ ਇਹ ਮੰਗ ਕੀਤੀ ਹੈ ਕਿ ਨੋਟਿਸ ਨੂੰ ਰੱਦ ਕਰ ਦਿੱਤਾ ਜਾਵੇ ਤੇ ਇਹ ਐਲਾਨ ਕਰਨ ਦੀ ਵੀ ਮੰਗ ਕੀਤੀ ਗਈ ਹੈ ਕਿ ਬੁਨਿਆਦੀ ਸਮੱਗਰੀ ਪ੍ਰਦਾਨ ਕੀਤੇ ਬਗੈਰ ਸ਼ੁਰੂ ਕੀਤੀ ਗਈ ਕੋਈ ਵੀ ਕਾਰਵਾਈ ਅਵੈਧ ਹੋਵੇਗੀ। ਇਹ ਵੀ ਮੰਗ ਕੀਤੀ ਗਈ ਹੈ ਕਿ ਅਦਾਲਤ ਕਮਿਸ਼ਨ ਨੂੰ ਨਿਰਦੇਸ਼ ਦੇਵੇ ਕਿ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਕੰਮ ਕਰੇ ਤੇ ਯਕੀਨੀ ਬਣਾਏ ਕਿ ਕੋਈ ਵੀ ਜਾਂਚ ਜੇ ਅੱਗੇ ਹੁੰਦੀ ਹੈ ਤਾਂ ਉਹ ਪਾਰਦਰਸ਼ੀ ਹੋਏ, ਟਰਾਂਸਪੇਰੈਂਟ ਤਰੀਕੇ ਦੇ ਨਾਲ ਹੋਵੇ।
ਹੁਣ ਇਹ ਸਾਰੀਆਂ ਮੰਗਾਂ ਰਾਜਾ ਵੜਿੰਗ ਵੱਲੋਂ ਦਾਇਰ ਕੀਤੀ ਪਟੀਸ਼ਨ ਦੇ ਵਿੱਚ ਰੱਖੀਆਂ ਗਈਆਂ ਨੇ। ਇਹ ਸਾਰੇ ਇਲਜ਼ਾਮ, ਇਹ ਸਾਰੇ ਦੋਸ਼ ਲਾਏ ਗਏ ਨੇ, ਲੇਕਿਨ ਜੱਜ ਸਾਹਿਬ ਨੇ ਇਸ ਪਟੀਸ਼ਨ ਦੇ ਉੱਤੇ ਸੁਣਵਾਈ ਨਹੀਂ ਕੀਤੀ। ਵਕੀਲਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਤੁਰੰਤ ਸੁਣਵਾਈ ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ ਮਸਲਾ ਹੈ, ਲੇਕਿਨ ਜੱਜ ਸਾਹਿਬ ਨੇ ਇਸ ਕੇਸ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ। ਲੇਕਿਨ ਇਸ ਕੇਸ ਨੂੰ ਸੁਣਨ ਤੋਂ ਪਿੱਛੇ ਹਟਣ ਦੇ ਕਾਰਨ ਕੀ ਨੇ, ਉਹ ਕਾਰਨ ਨਹੀਂ ਦੱਸੇ, ਲੇਕਿਨ ਰਜਿਸਟਰੀ ਨੂੰ ਇਹ ਨਿਰਦੇਸ਼ ਜ਼ਰੂਰ ਦਿੱਤੇ ਕਿ ਚੀਫ ਜਸਟਿਸ ਤੋਂ ਆਦੇਸ਼ ਲੈ ਕੇ ਕਿਸੇ ਹੋਰ ਬੈਂਚ ਦੇ ਸਾਹਮਣੇ ਇਹ ਕੇਸ ਰੱਖਿਆ ਜਾਵੇ। ਹੁਣ ਸਵਾਲ ਇਹ ਹੈ ਕਿ ਕੀ ਇਹ ਸਿਰਫ ਕਾਨੂੰਨੀ ਪੈਂਤੜਾ ਹੈ ਜਿਸ ਨੂੰ ਵਰਤਿਆ ਗਿਆ ਹੈ ਤਾਂ ਕਿ ਗ੍ਰਿਫਤਾਰੀ ਤੋਂ ਬਚਿਆ ਜਾ ਸਕੇ? ਕੀ ਇੰਨਾ ਕੁ ਕਾਫੀ ਹੈ, ਇਹਦੇ ਨਾਲ ਮਾਮਲਾ ਨਿਪਟ ਜਾਏਗਾ, ਸ਼ਾਂਤ ਹੋ ਜਾਏਗਾ? ਜੋ ਸਿਆਸੀ ਨੁਕਸਾਨ ਹੋਣਾ ਸੀ ਉਹ ਤੇ ਹੋ ਗਏ, ਫੇਰ ਕੀ ਇਹ ਮਸਲਾ ਹੋਰ ਵੀ ਨੁਕਸਾਨ ਕਰ ਸਕਦਾ ਹੈ? ਸਿਰਫ ਰਾਜਾ ਵੜਿੰਗ ਦਾ ਨੁਕਸਾਨ ਕਰ ਸਕਦਾ ਹੈ ਜਾਂ congress ਪਾਰਟੀ ਦਾ ਵੀ ਨੁਕਸਾਨ ਕਰ ਸਕਦਾ ਹੈ? ਇੱਕ ਪਾਸੇ ਤਾਂ ਸਿਆਸੀ ਆਗੂ ਹਰ ਭਾਸ਼ਣ ਦੇ ਵਿੱਚ ਹਿੱਕ ਥਾਪੜ ਕੇ ਕਹਿੰਦੇ ਨੇ ਕਿ ਉਹ ਕਿਸੇ ਤੋਂ ਡਰਦੇ ਨਹੀਂ, ਹਰ ਕੁਰਬਾਨੀ ਦੇਣ ਦੇ ਲਈ ਤਿਆਰ ਨੇ, ਉਹ ਜੇਲ੍ਹ ਜਾਣ ਦੇ ਲਈ ਤਿਆਰ ਨੇ, ਕਿਸੇ ਤੋਂ ਡਰਦੇ ਨਹੀਂ, ਲੇਕਿਨ ਨਾਲ ਹੀ ਉਹ ਪੂਰੀ ਵਾਹ ਲਾ ਦਿੰਦੇ ਨੇ ਕਿ ਕਿਸੇ ਵੀ ਹਾਲ ਹੀਲੇ ਉਹਨਾਂ ਨੂੰ ਜੇਲ੍ਹ ਨਾ ਜਾਣਾ ਪਵੇ। ਕਿਸੇ ਵੀ ਕੇਸ ਤੋਂ ਬਚਣ ਦੇ ਲਈ ਉਹ ਹਰ ਹੱਦ ਤੱਕ, ਹਰ ਮੁਮਕਿਨ ਕੋਸ਼ਿਸ਼ ਕਰਦੇ ਦਿਖਾਈ ਦਿੰਦੇ। ਹੁਣ ਰਾਜਾ ਵੜਿੰਗ ਨੇ ਪਟੀਸ਼ਨ ਦੇ ਵਿੱਚ ਤਾਂ ਚਾਹੇ ਕਾਨੂੰਨੀ ਭਾਸ਼ਾ ਦਾ ਇਸਤੇਮਾਲ ਕੀਤਾ ਹੈ, ਉਹਨਾਂ ਦੇ ਵਕੀਲ ਨੇ ਲੱਛੇਦਾਰ ਕਹਾਣੀਆਂ ਬੁਣ ਕੇ ਪਟੀਸ਼ਨ ਤਾਂ ਪਾ ਦਿੱਤੀ ਗਈ ਹੈ, ਲੇਕਿਨ ਸਾਰੇ ਜਾਣਦੇ ਨੇ ਕਿ ਮਾਮਲਾ ਹੈ ਕੀ। ਉਹ ਬਿਆਨ ਰਾਜਾ ਵੜਿੰਗ ਵੱਲੋਂ ਹੀ ਦਿੱਤੇ ਗਏ ਨੇ। ਜਿਸ ਦਿਨ ਤੋਂ ਬਿਆਨ ਦਿੱਤੇ ਗਏ ਨੇ, ਉਸ ਦਿਨ ਤੋਂ ਹੁਣ ਤੱਕ ਲਗਾਤਾਰ ਹਰ ਰੋਜ਼ ਪਤਾ ਨਹੀਂ ਚੈਨਲਾਂ ਦੇ ਉੱਤੇ, ਟੀਵੀ ਚੈਨਲਾਂ ਤੇ, ਸੋਸ਼ਲ ਮੀਡੀਆ ਤੇ ਉਹ ਕਿੰਨੀ ਵਾਰ ਵੀਡੀਓ ਦੁਹਰਾਈ ਜਾਂਦੀ ਹੈ। ਉਹਦੇ ਵਿੱਚ ਜੋ ਸ਼ਬਦਾਵਲੀ ਵਰਤੀ ਗਈ ਹੈ, ਉਹ ਬਾਰ-ਬਾਰ ਲੋਕਾਂ ਨੂੰ ਸੁਣਨ ਨੂੰ ਮਿਲਦੀ ਹੈ। ਔਰ ਇਹ ਵੀ ਨਹੀਂ ਕਿ ਰਾਜਾ ਵੜਿੰਗ ਨੇ ਉਸ ਭਾਸ਼ਾ ਤੋਂ ਇਨਕਾਰ ਕੀਤਾ ਹੈ, ਉਹ ਪਬਲਿਕ ਤੌਰ ਤੇ, ਜਨਤਕ ਤੌਰ ਤੇ ਮਾਫੀ ਮੰਗ ਚੁੱਕੇ ਨੇ। ਉਹਨਾਂ ਵੱਲੋਂ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਬੂਟਾ ਸਿੰਘ ਨੂੰ ਪਿਤਾ ਸਮਾਨ ਦੱਸਿਆ ਗਿਆ ਹੈ, ਬੜਾ ਸਫਾਈਆਂ ਵੀ ਦਿੱਤੀਆਂ ਗਈਆਂ ਨੇ, ਲੇਕਿਨ ਗੱਲ ਨਹੀਂ ਬਣੀ। ਬੂਟਾ ਸਿੰਘ ਦੇ ਬੇਟੇ ਨੇ ਇਹ ਕਿਹਾ ਹੈ ਕਿ ਮੈਂ ਇਸ ਮਾਮਲੇ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਊਂਗਾ, ਮੈਂ ਸਮਝੌਤਾ ਨਹੀਂ ਕਰੂੰਗਾ, ਕਿਸੇ ਵੀ ਤਰੀਕੇ ਨਾਲ ਪਿੱਛੇ ਨਹੀਂ ਹਟੂੰਗਾ। ਫਿਰ ਜੇ ਇਸ ਕਮਿਸ਼ਨ ਦਾ ਨੋਟਿਸ ਰੱਦ ਵੀ ਹੋ ਜਾਂਦਾ ਹੈ, ਕੀ ਉਹ FIR ਰੱਦ ਹੋ ਜਾਏਗੀ? FIR ਤਾਂ ਫਿਰ ਵੀ ਖੜ੍ਹੀ ਹੈ, ਕਿਉਂਕਿ ਬੂਟਾ ਸਿੰਘ ਦੇ ਬੇਟੇ ਨੇ ਆਪਣੀ ਸ਼ਿਕਾਇਤ ਵਾਪਸ ਨਹੀਂ ਲਈ। ਕੀ ਇਹੀ ਤਰੀਕਾ ਵਰਤਿਆ ਜਾ ਰਿਹਾ ਹੈ ਕਿ ਸਮਾਂ ਲਿਆ ਜਾਵੇ, ਕਿਸੇ ਨਾ ਕਿਸੇ ਤਰੀਕੇ ਨਾਲ ਹੌਲੀ-ਹੌਲੀ ਬੂਟਾ ਸਿੰਘ ਦੇ ਪਰਿਵਾਰ ਨੂੰ ਸ਼ਾਂਤ ਕਰ ਲਿਆ ਜਾਵੇ, ਉਹ ਸ਼ਿਕਾਇਤ ਹੀ ਵਾਪਸ ਲੈ ਲਈ ਜਾਵੇ, ਤਾਂ ਕਿ ਕਮਿਸ਼ਨ ਦਾ ਕੇਸ ਵੀ ਆਪਣੇ ਆਪ ਖਤਮ ਹੋ ਜਾਏ? ਜਦੋਂ ਪੁਲਿਸ ਦੀ ਸ਼ਿਕਾਇਤ ਹੀ ਨਹੀਂ ਰਹੇਗੀ ਤਾਂ ਸਾਰਾ ਮਾਮਲਾ ਆਪਣੇ ਆਪ ਰਫਾ ਦਫਾ ਹੋ ਜਾਏਗਾ।
ਲੇਕਿਨ ਜੇ ਕਿਸੇ ਤਰੀਕੇ ਨਾਲ ਰਾਜਾ ਵੜਿੰਗ ਇਸ ਮਾਮਲੇ ਨੂੰ ਰਫਾ ਦਫਾ ਕਰਨ ਦੇ ਵਿੱਚ ਕਾਮਯਾਬ ਹੋ ਵੀ ਜਾਂਦੇ ਨੇ, ਹੋਰ ਸਮਾਂ ਪਾ ਕੇ, ਕੁਝ ਹੋਰ ਦਬਾਅ ਬਣਾ ਕੇ, ਕਿਸੇ ਵੀ ਤਰੀਕੇ ਨਾਲ ਬੂਟਾ ਸਿੰਘ ਦੇ ਪਰਿਵਾਰ ਨੂੰ ਮਨਾ ਵੀ ਲੈਂਦੇ ਨੇ, ਇਹ ਕੇਸ ਦੱਬ ਵੀ ਜਾਂਦਾ ਹੈ, ਫਿਰ ਵੀ ਇੱਕ ਹੋਰ ਕੇਸ ਇਸੇ ਚੋਣ ਕੈਂਪੇਨ ਦੇ ਦੌਰਾਨ ਜੋ ਅਕਾਲੀ ਦਲ ਵੱਲੋਂ ਖੜ੍ਹਾ ਕੀਤਾ ਗਿਆ ਹੈ, ਜੋ ਉਹਨਾਂ ਵੱਲੋਂ ਇਤਰਾਜ਼ ਜਤਾਏ ਗਏ ਸੀ ਕਿ ਬੱਚਿਆਂ ਦੇ ਜੂੜਿਆਂ ਨੂੰ ਛੇੜ ਕੇ ਜੋ ਉਹਨਾਂ ਵੱਲੋਂ ਟਿੱਪਣੀ ਕੀਤੀ ਗਈ ਸੀ, ਕਕਾਰਾਂ ਦੀ ਬੇਅਦਬੀ ਹੈ, ਜਥੇਦਾਰ ਅਕਾਲ ਤਖਤ ਕੋਲ ਵੀ ਇਹ ਮਾਮਲਾ ਪਹੁੰਚਾਇਆ ਗਿਆ ਹੈ। ਉਹ ਮਾਮਲਾ ਹਜੇ ਵੀ ਪੈਂਡਿੰਗ ਹੈ। ਭਾਵੇਂ ਅਕਾਲੀ ਦਲ ਨੇ ਹਜੇ ਚੁੱਪੀ ਬਣਾਈ ਹੋਈ ਹੈ, ਇਹ ਲੱਗਦਾ ਹੈ ਕਿ ਉਹ ਦੇਖ ਰਹੇ ਨੇ ਕਿ ਪਹਿਲਾਂ ਇਹ SC ST commission ਵਾਲਾ ਮਾਮਲਾ ਨਿਬੜ ਜਾਏ, ਇਸ ਦੇ ਵਿੱਚ ਦੇਖਦੇ ਹਾਂ ਕਿ ਰਾਜਾ ਵੜਿੰਗ ਕਿੰਨੇ ਕੁ ਫਸਦੇ ਨੇ, ਫਿਰ ਅਸੀਂ ਜੋ ਕੇਸ ਸਾਡੇ ਕੋਲ ਪਿਆ ਹੈ ਆਪਣੇ ਮਸਲੇ ਨੂੰ ਛੇੜਾਂਗੇ। ਇਹ ਵੀ ਹੋ ਸਕਦਾ ਹੈ ਕਿ ਹਜੇ SGPC ਜਥੇਦਾਰ ਸਾਹਿਬ ਉਹ ਸਾਰੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਗਮਾਂ ਦੇ ਵਿੱਚ ਬਿਜ਼ੀ ਨੇ, ਉੱਧਰ ਉਲਝੇ ਹੋਏ ਨੇ। ਉਹ ਸ਼ਾਇਦ ਇਹ ਸਮਾਗਮ ਖਤਮ ਹੋਣ ਦਾ ਇੰਤਜ਼ਾਰ ਕਰ ਰਹੇ ਨੇ, ਖਤਮ ਹੋਣ ਤੋਂ ਬਾਅਦ ਹੀ ਇਸ ਮਸਲੇ ਨੂੰ ਉਭਾਰਨਗੇ, ਇਸ ਮਸਲੇ ਨੂੰ ਛੇੜਨਗੇ। ਉਦੋਂ ਤੱਕ ਉਹ ਮਾਮਲਾ ਸ਼ਾਇਦ ਠੰਡੇ ਬਸਤੇ ਦੇ ਵਿੱਚ ਹੀ ਪਿਆ ਹੈ। ਲੇਕਿਨ ਕੀ ਇਹਦੇ ਨਾਲ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਖਤਮ ਹੋ ਜਾਂਦੀਆਂ ਨੇ? ਰਾਜਾ ਵੜਿੰਗ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ, ਉਹ ਉਹਨਾਂ ਦੀਆਂ ਆਪਣੀਆਂ ਖੜ੍ਹੀਆਂ ਕੀਤੀਆਂ ਹੋਈਆਂ ਨੇ, ਉਹ ਕਿਸੇ ਸਿਆਸੀ ਵਿਰੋਧੀ ਦੀਆਂ ਨਹੀਂ ਖੜ੍ਹੀਆਂ ਕੀਤੀਆਂ ਹੋਈਆਂ। ਇਸ ਤੋਂ ਪਹਿਲਾਂ ਉਹਨਾਂ ਤੇ ਇਲਜ਼ਾਮ ਲੱਗਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਉਹ ਸਮਝੌਤਾ ਕਰ ਚੁੱਕੇ ਨੇ। ਉਹਨਾਂ ਦੇ ਖਿਲਾਫ ਜੋ ਕੇਸ ਸੀ ਬੱਸਾਂ ਦੀਆਂ ਬੋਡੀਆਂ ਦੇ ਵਿੱਚ ਕਰੋੜਾਂ ਰੁਪਏ ਖਾਣ ਦਾ, ਉਸ ਦੇ ਉੱਤੇ ਕਾਰਵਾਈ ਇਸੇ ਲਈ ਨਹੀਂ ਕੀਤੀ ਜਾ ਰਹੀ ਕਿਉਂਕਿ ਪੰਜਾਬ ਸਰਕਾਰ ਨਾਲ ਉਹਨਾਂ ਦਾ ਸਮਝੌਤਾ ਹੋ ਚੁੱਕਿਆ ਹੈ। ਤੇ ਹੁਣ ਇਸ ਕੇਸ ਦੇ ਵਿੱਚ ਜੇ ਉਹ ਕਮਿਸ਼ਨ ਦੇ ਨਾਲ ਵੀ ਕੋਈ ਸਮਝੌਤਾ ਕਰ ਲੈਂਦੇ ਨੇ ਜਾਂ ਗੰਢ ਕਰ ਲੈਂਦੇ ਨੇ, ਉਹਨਾਂ ਦੀ ਜੋ ਸਿਆਸੀ ਸਾਖ ਹੈ ਉਹ ਉਭਾਰੀ ਨਹੀਂ ਜਾ ਸਕੂਗੀ, ਸਗੋਂ ਉਸ ਦੇ ਉੱਤੇ ਹੋਰ ਦਾਗ ਲੱਗ ਜਾਣਗੇ। ਫੇਰ ਇਹੀ ਕਿਹਾ ਜਾਊਗਾ ਕਿ ਕਮਿਸ਼ਨ ਨਾਲ, ਪੰਜਾਬ ਸਰਕਾਰ ਦੇ ਨਾਲ ਸਮਝੌਤਾ ਕਰਕੇ ਇਹਨਾਂ ਸਿਆਸੀ ਦਾਅ ਪੇਚਾਂ ਦੇ ਨਾਲੋਂ ਬਚ ਕੇ ਨਿਕਲ ਗਏ ਨੇ। ਉਹ ਸਮਝੌਤੇ ਕਰਦੇ ਨੇ, ਉਹ ਆਪਣੇ ਵਿਰੋਧੀਆਂ ਦੇ ਨਾਲ ਲੜਦੇ ਦਿਖਾਈ ਨਹੀਂ ਦਿੰਦੇ। ਦੂਜੇ ਪਾਸੇ ਜਿਹੜਾ ਅਕਾਲੀ ਦਲ ਦਾ ਜਾਂ SGPC ਦਾ ਕੇਸ ਹੈ, ਉੱਥੇ ਵੀ ਉਹ ਬਾਰ-ਬਾਰ ਬਾਦਲ ਪਰਿਵਾਰ ਦੇ ਨਾਲ ਆਪਣੀ ਦੁਸ਼ਮਣੀ ਨੂੰ ਹਿੱਕ ਠੋਕ ਕੇ ਪ੍ਰਚਾਰਦੇ ਜ਼ਰੂਰ ਰਹੇ ਨੇ, ਇਹ ਦਾਅਵੇ ਕਰਦੇ ਰਹੇ ਨੇ ਕਿ ਮੈਂ ਹੀ ਇਹਨਾਂ ਦਾ ਇਕੱਲਾ ਸਿਆਸੀ ਵਿਰੋਧੀ ਹਾਂ। ਲੇਕਿਨ ਬਠਿੰਡੇ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਨਾ ਖੜ੍ਹ ਕੇ ਜਾਂ ਆਪਣੀ ਪਤਨੀ ਨੂੰ ਟਿਕਟ ਨਾ ਦੇ ਕੇ ਉਹ ਇਹ ਫਿਰ ਉਹਨਾਂ ਦੋਸ਼ਾਂ ਦੇ ਵਿੱਚ ਹੀ ਘਿਰੇ ਨੇ ਕਿ ਉਹ ਬਾਦਲਾਂ ਦੇ ਨਾਲ ਸਮਝੌਤਾ ਕਰ ਗਏ ਨੇ, ਪੈਸੇ ਦਾ ਲੈਣ ਦੇਣ ਹੋਇਆ, ਕੀ ਹੋਇਆ, ਲੇਕਿਨ ਸਮਝੌਤੇ ਦੇ ਦੋਸ਼ ਉਦੋਂ ਵੀ ਉਹਨਾਂ ਤੇ ਲਾਏ ਗਏ। ਸੋ ਜੇ ਉਹ ਆਪਣੇ ਹਰ ਪੋਲੀਟੀਕਲ ਵਿਰੋਧੀ ਦੇ ਨਾਲ ਸਮਝੌਤਾ ਕਰਦੇ ਨੇ, ਕਿਤੇ ਲੜਦੇ ਦਿਖਾਈ ਨਹੀਂ ਦਿੰਦੇ, ਫਿਰ 2027 ਦੀਆਂ ਚੋਣਾਂ ਦੇ ਵਿੱਚ congress ਪਾਰਟੀ ਦੀ ਅਗਵਾਈ ਕਿਵੇਂ ਕਰਨਗੇ, ਉਹ ਲੜਾਈ ਕਿਵੇਂ ਲੜਨਗੇ, ਇਸ ਦੇ ਉੱਤੇ ਸਵਾਲੀਆ ਨਿਸ਼ਾਨ ਤਾਂ ਲੱਗ ਹੀ ਰਹੇ।
ਰਾਜਾ ਵੜਿੰਗ tarntaran ਦੇ ਜ਼ਿਮਨੀ ਚੋਣ ਨਤੀਜਿਆਂ ਤੋਂ ਬਾਅਦ ਸ਼ਾਂਤ ਹੋ ਕੇ ਬੈਠ ਗਏ ਨੇ। ਕੁਝ ਦੇਰ ਦੇ ਲਈ ਉਹ ਲੱਗਦਾ ਕਿ ਚੁੱਪ ਰਹਿਣ ਦੇ ਵਿੱਚ ਹੀ ਭਲਾਈ ਹੈ, ਲੇਕਿਨ ਇਸ ਸਮੇਂ ਦੇ ਦੌਰਾਨ ਉਹਨਾਂ ਦੇ ਵਿਰੋਧੀ ਚਰਨਜੀਤ_ਚੰਨੀ ਉਹ ਸੋਸ਼ਲ ਮੀਡੀਆ ਤੇ ਪੂਰੇ ਐਕਟਿਵ ਦਿਖਾਈ ਦੇ ਰਹੇ ਨੇ। ਥਾਂ ਥਾਂ ਇਹ ਸਵਾਲ ਪੁੱਛੇ ਜਾ ਰਹੇ ਨੇ ਕਿ ਚੰਨੀ ਦੀ ਪ੍ਰਧਾਨਗੀ ਕਿਹੋ ਜਿਹੀ ਲੱਗੇਗੀ, ਚੰਨੀ ਦਾ ਕੰਮ ਲੋਕਾਂ ਨੂੰ ਕਿਵੇਂ ਲੱਗ ਰਿਹਾ ਹੈ। ਉਹ ਸ਼ਾਇਦ ਇਸ ਮੌਕੇ ਨੂੰ ਖੁੰਝਾਉਣਗੇ ਨਹੀਂ, ਉਹ ਜਾਣ ਨਹੀਂ ਦੇਣਾ ਚਾਹੁੰਦੇ। ਉਹ ਇਸ ਮੌਕੇ ਨੂੰ ਦੇਖਦੇ ਨੇ ਕਿ ਉਹਨਾਂ ਨੂੰ ਪ੍ਰਧਾਨਗੀ ਮਿਲ ਸਕਦੀ ਹੈ, ਉਹਨਾਂ ਦੇ ਉੱਤੇ congress ਪਾਰਟੀ ਦਾਅ ਖੇਡ ਸਕਦੀ ਹੈ। ਲੇਕਿਨ ਚੰਨੀ ਦੇ ਉੱਤੇ ਵੀ congress ਪਾਰਟੀ ਪਹਿਲਾਂ ਦਾਅ ਖੇਡ ਚੁੱਕੀ ਹੈ ਤੇ ਉਸ ਦੇ ਨਤੀਜੇ ਵੀ ਦੇਖ ਚੁੱਕੇ ਨੇ। ਦੋਵੇਂ ਸੀਟਾਂ ਤੋਂ ਚੰਨੀ ਖੁਦ ਹਾਰ ਗਏ ਸੀ। ਦੁਬਾਰਾ ਉਹ ਕੀ ਨਵਾਂ ਚੀਜ਼ ਕਰਨਗੇ, ਕੀ ਪੇਸ਼ ਕਰਨਗੇ, ਕਿਵੇਂ ਉਹਨਾਂ ਤੇ ਪਾਰਟੀ ਭਰੋਸਾ ਜਤਾਏਗੀ, ਇਹ ਵੀ ਸਵਾਲਾਂ ਦੇ ਘੇਰੇ ਵਿੱਚ ਹੀ ਹੈ। ਲੇਕਿਨ ਇਸ ਸਭ ਚੀਜ਼ ਦਾ ਜੋ ਨਤੀਜਾ ਨਿਕਲਿਆ ਹੈ ਉਹ ਇਹ ਹੈ ਕਿ ਕੁਝ ਸਮੇਂ ਪਹਿਲਾਂ ਤੱਕ congress ਆਪਣੇ ਆਪ ਨੂੰ 2027 ਦੇ ਵਿੱਚ ਸਰਕਾਰ ਬਣਾਉਣ ਦਾ ਇੱਕ ਸੀਰੀਅਸ ਦਾਅਵੇਦਾਰ ਵਜੋਂ ਪੇਸ਼ ਕਰਦੀ ਸੀ ਕਿ ਸਾਡੀ ਸਰਕਾਰ ਤਾਂ ਬਣੀ ਹੀ ਪਈ ਹੈ। ਅੱਜ ਉਹ ਹਾਲਾਤ ਬਹੁਤ ਬਦਲ ਚੁੱਕੇ ਨੇ। ਅੱਜ ਇਹ ਲੱਗ ਰਿਹਾ ਹੈ ਕਿ congress ਪਾਰਟੀ ਰੇਸ 'ਚ ਹੀ ਨਹੀਂ ਹੈ, ਸ਼ਾਇਦ ਮੁਕਾਬਲੇ 'ਚ ਨਹੀਂ ਹੈ। ਅਕਾਲੀ ਦਲ ਨੂੰ ਇਹ ਸੂਟ ਕਰਦਾ ਹੈ, ਉਹ ਇਹ ਦਿਖਾ ਰਿਹਾ ਹੈ ਕਿ ਅਸੀਂ ਵਾਪਸ ਆ ਗਏ ਹਾਂ, ਲੋਕਾਂ ਨੇ ਸਾਨੂੰ ਪ੍ਰਵਾਨ ਕਰ ਲਿਆ ਹੈ, ਹੁਣ ਸਰਕਾਰ ਬਣਾਉਣ ਦਾ ਦਾਅਵਾ ਅਸੀਂ ਪੇਸ਼ ਕਰਾਂਗੇ। ਸਰਕਾਰ ਨੂੰ ਵੀ ਇਹ ਵਾਰਾ ਖਾਂਦਾ ਹੈ ਕਿ ਇੱਕ ਪਾਸੇ ਉਹਨਾਂ ਦਾ ਬਹੁਤ ਹੀ ਮਜ਼ਬੂਤ ਵਿਰੋਧੀ ਸੀ ਜੋ ਲੱਗ ਰਿਹਾ ਸੀ ਕਿ 2027 ਦੇ ਵਿੱਚ ਇੱਕ ਸੀਰੀਅਸ ਚੈਲੰਜ ਪੇਸ਼ ਕਰ ਸਕਦਾ ਹੈ, ਉਹ ਉਸ ਨੂੰ ਦਰਕਿਨਾਰ ਕਰ ਦਿੱਤਾ ਗਿਆ ਹੈ। ਉਹ ਵੀ ਅਕਾਲੀ ਦਲ ਤੇ ਹੀ ਹਮਲੇ ਬੋਲ ਰਹੇ ਨੇ। ਉਹਨਾਂ ਦੇ ਕਿਸੇ ਵੀ ਭਾਸ਼ਣ ਦੇ ਵਿੱਚ congress ਦਾ ਜ਼ਿਕਰ ਤੱਕ ਨਹੀਂ ਹੁੰਦਾ। ਉਹ ਸ਼ਾਇਦ ਇਹਨਾਂ ਖਬਰਾਂ ਦੇ ਵਿੱਚ, ਇਹਨਾਂ ਚਰਚਾਵਾਂ ਦੇ ਵਿੱਚ ਕੋਈ ਜਗ੍ਹਾ ਹੀ congress ਪਾਰਟੀ ਨੂੰ ਦੇਣਾ ਨਹੀਂ ਚਾਹੁੰਦੇ। ਇਹੀ ਦਿਖਾਉਣਾ ਚਾਹੁੰਦੇ ਨੇ ਕਿ ਸਾਡਾ ਮੁਕਾਬਲਾ ਵੀ ਅਕਾਲੀਆਂ ਦੇ ਨਾਲ ਹੀ ਹੈ, ਲੜਾਈ ਆਮ ਆਦਮੀ ਪਾਰਟੀ ਤੇ ਅਕਾਲੀ ਦਲ 'ਚ ਹੋਵੇਗੀ, ਹੋਰ ਕੋਈ ਨੇੜੇ ਤੇੜੇ ਹੀ ਨਹੀਂ। ਇਹ ਸੱਤਾ ਧਿਰ ਨੂੰ ਵੀ ਸੂਟ ਕਰਦਾ ਹੈ ਕਿ ਉਹਨਾਂ ਨੂੰ ਕਿਸੇ ਬਹੁਤ ਵੱਡੇ ਮਜ਼ਬੂਤ ਦਾਅਵੇਦਾਰ ਦੇ ਨਾਲ ਲੜਾਈ ਲੜਨ ਤੋਂ ਬਚ ਜਾਣਗੇ, ਉਹ ਲੜਨੀ ਨਹੀਂ ਪਏਗੀ, ਇੱਕ ਰਿਲੇਟਿਵਲੀ ਕਮਜ਼ੋਰ ਉਮੀਦਵਾਰ ਦੇ ਨਾਲ ਲੜਨਗੇ, ਉਹ ਜ਼ਿਆਦਾ ਚੰਗਾ ਪ੍ਰਦਰਸ਼ਨ ਕਰ ਸਕਦੇ ਨੇ। ਅਕਾਲੀ ਦਲ ਨੂੰ ਵੀ ਸੂਟ ਕਰਦਾ ਹੈ ਕਿਉਂਕਿ ਉਹਨਾਂ ਦੀ ਰਿਵਾਈਵਲ ਹੋ ਜਾਏਗੀ। ਉਹ ਜਿਹੜੇ ਅੰਦਰੂਨੀ ਪੰਥ ਦੇ ਵਿੱਚ ਸਪੇਸ ਲਈ ਲੜ ਰਹੇ ਸੀ ਕਿ ਕੌਣ ਅਸਲੀ ਨੁਮਾਇੰਦਾ ਹੈ, ਉਹਦੇ ਵਿੱਚ ਵਾਪਸੀ ਕਰਕੇ ਆਪਣੇ ਆਪ ਨੂੰ ਦੁਬਾਰਾ ਸਥਾਪਿਤ ਕਰ ਸਕਣਗੇ। ਉਹਨਾਂ ਲਈ ਤਾਂ ਇੰਨਾ ਹੀ ਕਾਫੀ ਹੈ, ਸਰਕਾਰ ਕਿਸੇ ਹੋਰ ਵੇਲੇ ਬਣਾਈ ਜਾ ਸਕਦੀ ਹੈ। ਲੇਕਿਨ ਕੁੱਲ ਮਿਲਾ ਕੇ ਰਾਜਾ ਵੜਿੰਗ ਦਾ ਜਿਹੜਾ ਸਿਆਸੀ ਕਰੀਅਰ ਹੈ ਉਸ ਦੇ ਉੱਤੇ ਸਵਾਲੀਆ ਨਿਸ਼ਾਨ ਜ਼ਰੂਰ ਲੱਗ ਗਏ ਨੇ। ਵੜਿੰਗ ਆਪ ਚਾਹੇ ਤੜਿੰਗ ਹੋਏ ਹੋਣ ਜਾਂ ਨਹੀਂ, ਉਹਨਾਂ ਦਾ ਸਿਆਸੀ ਕਰੀਅਰ ਜ਼ਰੂਰ ਤੜਿੰਗ ਹੋ ਗਿਆ ਹੈ। ਲੱਗਦਾ ਹੈ ਕਿ ਬਹੁਤ ਜਲਦੀ ਹੀ ਉਹਨਾਂ ਨੂੰ ਸ਼ਾਇਦ ਪ੍ਰਧਾਨਗੀ ਤੋਂ ਲਾਂਭੇ ਕਰ ਦਿੱਤਾ ਜਾਵੇ। ਲਾਂਭੇ ਨਾ ਵੀ ਹੋਣ, ਲੇਕਿਨ 27 ਦੇ ਵਿੱਚ ਕੋਈ ਬਹੁਤ ਵੱਡਾ ਰੋਲ ਉਹ ਲੈ ਜਾਣਗੇ, ਉਹ ਮੁੱਖ ਮੰਤਰੀ ਦੇ ਦਾਅਵੇਦਾਰ ਬਣ ਪਾਉਣਗੇ ਜਾਂ ਨਹੀਂ, ਉਹ ਤਾਂ ਮਾਮਲਾ ਸੈਟਲ ਹੋ ਹੀ ਗਿਆ ਹੈ। ਉਹਨਾਂ ਸਾਰੀਆਂ ਰੇਸਾਂ ਤੋਂ ਤਾਂ ਉਹ ਬਾਹਰ ਹੋ ਹੀ ਚੁੱਕੇ ਨੇ, ਇਹ ਤਾਂ ਯਕੀਨੀ ਹੈ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿੰਨੇ ਵੀ ਸਿਆਸੀ ਆਗੂ ਨੇ, ਉਹ ਆਪਣੀ ਜ਼ਬਾਨ ਤੇ ਲਗਾਮ ਦੇਣਗੇ, ਉਹ ਥੋੜ੍ਹਾ ਬੋਲਣਗੇ ਸੋਚ ਸਮਝ ਕੇ। ਜਦੋਂ ਭਾਸ਼ਣ ਦਿੰਦੇ ਨੇ, ਉਹ ਇੰਨਾ ਕੁ ਜ਼ਰੂਰ ਯਕੀਨੀ ਬਣਾਉਣਗੇ ਕਿ ਉਹਨਾਂ ਦੀ ਅਸਲੀ ਮਾਨਸਿਕਤਾ ਉਹ ਬਾਹਰ ਨਾ ਆਵੇ। ਜੋ ਚਿਹਰਾ, ਜੋ ਮੁਖੌਟਾ ਉਹਨਾਂ ਨੇ ਲੋਕਾਂ ਦੇ ਸਾਹਮਣੇ ਦਿਖਾਉਣ ਲਈ ਰੱਖਿਆ ਹੈ, ਕਮ ਸੇ ਕਮ ਉਸ ਮੁਖੌਟੇ ਦੇ ਅਨੁਸਾਰ ਹੀ ਉਹ ਭਾਸ਼ਣ ਦੇਣ, ਜੋ ਗੱਲਬਾਤ ਕਰਦੇ ਨੇ ਉਸ ਮੁਖੌਟੇ ਦੇ ਨਾਲ ਮੇਲ ਖਾਂਦੀ ਹੋਵੇ, ਉਹਨਾਂ ਦੀ ਅਸਲੀ ਮਾਨਸਿਕਤਾ ਉੱਭਰ ਕੇ ਬਾਹਰ ਨਾ ਆਵੇ ਤੇ ਲੋਕਾਂ ਦੇ ਵਿੱਚ ਜੋ ਭਰਮ ਬਣਿਆ ਹੋਇਆ ਹੈ, ਕਮ ਸੇ ਕਮ ਉਹ ਭਰਮ ਤਾਂ ਬਣਿਆ ਰਹਿ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।